ਲੱਗਾ ਪਤਾ ਹੁਣ ਕਿੱਦਾਂ ਚੀਜ਼ਾਂ ਛੇੜੀ ਦੀਆਂ ਕਿਸੇ ਦੀਆਂ, ਹੈਂ? ਹੁਣ ਗਾਂਹ ਕਿਸੇ ਚੀਜ਼ ਨੂੰ ਹੱਥ ਤੇ ਨਾ ਲਾਏਂਗੀ।
ਕੀ ਕੀਤਾ ਵਾ ਮੈਂ? ਮੈਨੂੰ ਮੇਰਾ ਗੁਨਾਹ ਤੇ ਦੱਸੋ, ਕਿਹੜੀ ਗੱਲ ਦੀ ਮੈਨੂੰ ਸਜ਼ਾ ਦੇਣ ਡਏ ਜੇ?
ਉਹ ਤੈਨੂੰ ਤਾਂ ਹਜੇ ਸਜ਼ਾ ਦਿੱਤੀ ਨੀ ਗੀ, ਸਜ਼ਾ ਤੈਨੂੰ ਹਜੇ ਦੇਣੀ ਆ ਹੋਰ। ਤੈਨੂੰ ਪਤਾ ਲੱਗੂ ਕਿੱਦਾਂ ਕਿਸੇ ਦੀਆਂ ਚੀਜ਼ਾਂ ਛੇੜੀ ਦੀਆਂ ਵਾ। ਜੇ ਮੈਂ ਡਰਾਅ 'ਚ ਪੇਪਰ ਰੱਖੇ, ਪੇਪਰ ਗਏ ਕਿੱਥੇ? ਉਹਨਾਂ ਨੂੰ ਖੰਭ ਲੱਗੇ ਤੇ ਪੈਰ ਲੱਗ ਗਏ ਸੀ।
ਮੈਂ ਨਹੀਂ ਛੇੜੇ, ਜਦੋਂ ਮੈਂ ਤੁਹਾਨੂੰ ਘੜੀ ਮੁੜੀ ਆਖੀ ਜਾਣ ਡਈ, ਮੈਂ ਨਹੀਂ ਤੁਹਾਡੇ ਕਾਗਜ਼ ਛੇੜੇ। ਤੁਸੀਂ ਕਿਉਂ ਨਹੀਂ ਮੇਰੀ ਗੱਲ ਮੰਨਦੇ? ਆ ਬੇਵਜ੍ਹਾ ਮੇਰਾ ਤੁਸੀਂ ਹੱਥ ਸਾੜ ਕੇ ਰੱਖ ਦਿੱਤਾ ਵਾ।
ਇੱਥੇ ਹੀ ਚੁੱਪ ਕਰ ਜਾ, ਨਹੀਂ ਤੇ ਨਿੱਕੀ ਨਿੱਕੀ ਕਰ ਦੂੰ ਵੱਢ ਕੇ। ਬੰਦਿਆਂ ਨੂੰ ਮੇਰੇ ਪੇਪਰ ਲੱਭ ਜਿੱਥੇ ਰੱਖੇ ਆ।
ਮੈਨੂੰ ਨਹੀਂ ਪਤਾ, ਮੈਂ ਤੁਹਾਡੇ ਪੈਰੀਂ ਹੱਥ ਲਾ ਦੇਣੀ, ਮੈਨੂੰ ਨਹੀਂ ਪਤਾ।
ਪਤਾ ਨਹੀਂ ਤੈਨੂੰ ਜਿਹੜਾ ਆ ਚਲਿੱਤਰ ਜਿਹੜਾ ਕਰ ਮੇਰੇ ਲੱਗ ਗਿਆ ਹੁਣ। ਦੇਖ ਖੇਖਣ ਡਈ ਕਰਨ।
ਹਾਂਜੀ, ਹਾਂਜੀ ਮੰਮੀ, ਮੈਂ ਬਿਲਕੁਲ ਠੀਕ ਹਾਂ। ਨਹੀਂ ਮੰਮੀ, ਮੇਰੀ ਤੇ ਚਿੰਤਾ ਹੀ ਨਾ ਕਰੋ। ਹਾਂਜੀ ਮੰਮੀ, ਮੇਰਾ ਬੜਾ ਸੋਹਣਾ ਦਿਲ ਲੱਗਾ ਵਾ। ਨਹੀਂ, ਤੁਹਾਡੀ ਯਾਦ ਵੀ ਆਉਂਦੀ ਆ ਮੈਨੂੰ। ਹਾਂਜੀ। ਮੰਮੀ, ਕੰਮ ਮੈਂ ਕੀ ਕਰਨਾ ਹੈ? ਉਹ ਤੇ ਕੰਮ ਮੈਨੂੰ ਕੋਈ ਕਰਨ ਹੀ ਨਹੀਂ ਦਿੰਦੇ। ਹਾਂਜੀ, ਉਹ ਕਹਿੰਦੇ ਤੂੰ ਅੰਦਰੋਂ ਬਾਹਰ ਹੀ ਨਹੀਂ ਨਿਕਲਣਾ। ਮੰਮਾ, ਕੰਮ ਵਾਲੀ ਲੱਗੀ ਤੇ ਹੈਗੀ ਪੱਕੀ ਹੋਈ। ਤੁਸੀਂ ਵੇਖੀ ਵੀ ਆ ਤੇ ਨਹੀਂ ਵੀ ਵੇਖੀ, ਤੁਸੀਂ ਚੰਗੀ ਤਰ੍ਹਾਂ ਮਿਲੇ ਹੋ, ਤੁਹਾਨੂੰ ਹੀ ਚੇਤਾ ਨਹੀਂ ਆਉਣ ਡਿਆ। ਜਾ ਨੀ ਮੰਮਾ, ਤੁਸੀਂ ਵੀ ਭੋਲੇ ਹੀ ਬਣ ਕੇ ਰਹਿਣਾ। ਮੇਰੀ ਜਠਾਣੀ ਕੰਮ ਵਾਲੀ ਆ। ਕਿਉਂ ਮੰਮੀ? ਮੰਮੀ ਜੀ, ਮੈਨੂੰ ਨਾ ਸਾਰੇ ਘਰਦਿਆਂ ਨੇ ਕਿਹਾ ਹੋਇਆ ਵਾ ਵੀ ਉਹ ਇੱਕ ਕੰਮ ਵਾਲੀ ਆ ਤੇ ਕੰਮ ਵਾਲੀ ਦੀ ਔਕਾਤ ਉਹਦੀ ਸਮਝਣੀ ਆ। ਰੀਜਨ ਮੰਮਾ ਤੁਹਾਨੂੰ ਪਤਾ ਹੀ ਆ, ਉਹਦੇ ਮੰਮਾ ਕੋਈ ਔਲਾਦ ਨਹੀਂ ਹੈਗੀ ਤੇ ਉਹਨੂੰ ਚੰਗਾ ਨਹੀਂ ਸਮਝਦੇ ਸਾਰੇ, ਫਿਰ ਕੰਮ ਵਾਲੀ ਸਮਝਦੇ ਆ। ਹਾਂਜੀ ਮੰਮੀ।
ਪੁੱਤ, ਫੋਨ ਕਰਨ ਡਈ ਆ?
ਹਾਂਜੀ।
ਚੱਲ ਕੋਈ ਨਹੀਂ, ਕਰ ਲਾ, ਕਰ ਲਾ ਫੋਨ। ਤੇ ਮੈਂ ਤੇ ਆਈ ਹਾਂ ਵੀ ਜੇ ਕੋਈ ਖਾਣਾ ਪੀਣਾ ਹੋਊਗਾ ਤੇ ਮੈਨੂੰ ਆਵਾਜ਼ ਦੇ ਦੀਂ ਬਾਹਰੋਂ।
ਠੀਕ ਹੈ ਮੰਮੀ ਜੀ, ਕੋਈ ਨੀ।
ਆਹੋ, ਤਾਂ ਆਪ ਨਾ ਆਈਂ ਬਾਹਰ, ਮੈਨੂੰ ਆਵਾਜ਼ ਦੇ ਦੀਂ, ਮੈਂ ਆਪੇ ਤੈਨੂੰ ਫੜਾ ਜੂੰਗੀ।
ਠੀਕ ਹੈ, ਠੀਕ ਹੈ ਮੰਮੀ ਜੀ, ਮੈਂ
ਚੱਲ ਠੀਕ ਆ, ਕਰ ਲਾ ਫੋਨ ਤੂੰ।
ਹਾਂਜੀ।
ਨਹੀਂ ਮੰਮੀ, ਮੈਂ ਤੇ ਚਾਹੁੰਦਿਆਂ ਹੋਇਆਂ ਵੀ ਨਹੀਂ ਉਹਦੇ ਨਾਲ ਪਿਆਰ ਕਰ ਸਕਦੀ। ਨਹੀਂ ਨਹੀਂ ਮੰਮੀ, ਮੈਂ ਘਰਦਿਆਂ ਦੇ ਖਿਲਾਫ ਨਹੀਂ ਜਾ ਸਕਦੀ। ਮੈਨੂੰ ਪਤਾ ਉਹਨਾਂ ਦਾ ਸਾਰਿਆਂ ਦਾ ਕਿੱਦਾਂ ਦਾ ਸੁਭਾਅ ਆ। ਮੇਰੇ ਨਾਲ ਬਹੁਤ ਖੁਸ਼ ਆ। ਹਾਂਜੀ, ਮੇਰੀ ਟੈਨਸ਼ਨ ਨਾ ਲਓ। ਮੇਰੀ ਵੀ ਇੱਕ ਮੰਮਾ ਮਜਬੂਰੀ ਆ, ਨਾ ਮੈਂ ਉਹਨਾਂ ਨਾਲ ਕੋਈ ਦੁੱਖ ਸੁੱਖ ਕਰ ਸਕਦੀ ਆ, ਨਾ ਮੈਂ ਉਹਨਾਂ ਦੀ ਸਾਈਡ ਲੈ ਸਕਦੀ ਆ। ਤੁਹਾਨੂੰ ਆਪਣੀ ਧੀ ਖੁਸ਼ ਚਾਹੀਦੀ ਆ ਨਾ? ਬਸ ਓਕੇ ਮੰਮਾ, ਠੀਕ ਹੈ, ਕੋਈ ਨਾ, ਮੈਂ ਫੇਰ ਕਰੂੰਗੀ ਗੱਲ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ ਮੰਮੀ। ਮੇਰੇ ਪੀੜ ਹੋਣ ਲੱਗ ਪਈ ਆ। ਚੰਗੀ ਭਲੀ ਗੱਲ ਕਰਨ ਡਈ ਸੀ ਫੋਨ ਤੇ। ਮਨੀ, ਸੁਣਦੇ ਜੇ? ਮੇਰੇ ਨਾ ਢਿੱਡ 'ਚ ਬਹੁਤ ਦਰਦ ਹੋਣ ਲੱਗ ਗਈ ਯਕਦਮ ਹੀ।
ਨੀ ਕੀ ਹੋਇਆ ਵਾ? ਕੀ ਹੋਇਆ ਮਨੀ ਇਹਨੂੰ?
ਮੰਮੀ ਕਹਿੰਦੇ ਢਿੱਡ 'ਚ ਬੜੀ ਪੀੜ ਹੁੰਦੀ ਆ।
ਕੀ ਹੋਇਆ ਪੁੱਤ?
ਮੰਮੀ, ਢਿੱਡ 'ਚ ਦਰਦ ਹੋਣ ਲੱਗ ਗਈ ਆ।
ਇਹ ਕਾਹਤੋਂ ਹੋਣ ਲੱਗ ਪਈ? ਮੈਂ ਤਾਂ ਹੁਣ ਵੇਖ ਕੇ ਗਈ, ਤੂੰ ਚੰਗੀ ਭਲੀ ਹਾਂ।
ਠੀਕ ਹੀ ਹਾਂ ਮੰਮੀ, ਬਸ ਗੱਲ ਕਰਦਿਆਂ ਕਰਦਿਆਂ ਫੋਨ ਰੱਖਿਆ ਤੇ ਅਚਾਨਕ ਹੀ ਹੋਣ ਲੱਗ।
ਚੱਲ ਤੂੰ ਏਦਾਂ ਕਰ, ਕੋਈ ਗੱਲ ਨਹੀਂ ਆ, ਤੂੰ ਕੱਪੜੇ ਪਾ, ਤਿਆਰ ਹੋ, ਚੱਲ ਆਪਾਂ ਦਵਾਈ ਲਿਆਉਣੇ ਚੱਲ ਕੇ, ਮੈਂ ਗੱਡੀ ਕੱਢਦਾ ਵਾਂ, ਜਾ।
ਕੱਪੜੇ ਮੇਰੇ ਪਾਏ ਹੋਏ ਆ।
ਸਵੇਰੇ ਤੇ ਨਹਾ ਕੇ ਪਾਏ, ਕੱਪੜਿਆਂ ਨੂੰ ਕੀ ਹੋਇਆ ਵਾ? ਜਾ ਫਿਰ ਲੈ ਜਾ ਇਹਨੂੰ।
ਚੱਲ ਆ ਤੂੰ, ਮੈਂ ਗੱਡੀ ਕੱਢਾਂ, ਆ ਜਾ, ਦਵਾਈ ਲੈ ਕੇ ਆਈਏ, ਚੱਲ।
ਦਵਾਈ ਲੈ ਕੇ ਆਓ, ਜਾਓ ਚੈੱਕ ਕਰਾ ਕੇ ਆਓ। ਉਹ ਮਨੀ, ਕੋਈ ਪੈਸਾ ਧੇਲਾ ਕੋਲ ਹੈਗਾ ਕਿ ਦਵਾਂ?
ਪੈਸੇ ਕੋਈ ਨਹੀਂ, ਦੇ ਦੋ, ਆ ਜਾਓ।
ਆ ਲੈ ਮਨੀ ਪੁੱਤ ਪੈਸੇ, ਤੇ ਮੈਂ ਤੁਹਾਡੇ ਨਾਲ ਨਾ ਚੱਲਾਂ?
ਕੋਈ ਨਹੀਂ ਮੰਮੀ, ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ, ਮੈਂ ਲਿਆਉਣਾ ਦਵਾਈ ਜਾ ਕੇ।
ਨਹੀਂ, ਮੈਂ ਚੱਲਦੀ ਨਾਲ।
ਕੋਈ ਨਹੀਂ ਮੰਮਾ, ਆਪਾਂ ਇਕੱਲੇ ਹੀ ਚੱਲ ਜਾਂਦੇ।
ਕੋਈ ਗੱਲ ਨੀ, ਲਿਆਉਣਾ ਦਵਾਈ ਜਾ ਕੇ, ਕੋਈ ਗੱਲ ਨਹੀਂ, ਜਲਦੀ ਚਲਾ।
ਮੈਨੂੰ ਫੋਨ ਕਰਦੀਂ ਕਿੱਦਾਂ।
ਚੰਗਾ ਚੰਗਾ ਮੈਂ।
ਹਾਏ ਹਾਏ, ਸਾਰਾ ਹਵਾ ਨਾਲ ਪਛਾਂ ਜਾਈ ਜਾਣ ਡਿਆ ਵਾ, ਜਿੰਨਾ ਹੁੰਜੀ ਜਾਨੀ ਮੈਂ।
ਚਲਾ।
ਨੀ ਇੱਥੇ ਤੂੰ ਮੂੰਹ ਚੁੱਕ ਕੇ ਵੇਖੀ ਜਾਣ ਡਈ ਆ, ਤਾਂ ਉਹਦਾ ਕੰਮ ਕਰ ਲਾ।
ਮੰਮੀ, ਥਾਂ ਤੇ ਹੁੰਜਣ ਡਈ ਆ, ਸਾਰਾ ਕੂੜਾ ਫੇਰ ਪਛਾਂ ਜਾਈ ਜਾਣ ਡਿਆ ਵਾ।
ਤੇ ਤੂੰ ਇਹੋ ਸਵਾਤੇ ਉੱਠ ਕੇ ਹੁੰਜਿਆ ਕਰੇ ਤੇ ਏਦਾਂ ਹੋਵੇ ਨਾ। ਹੁਣ ਤਾਂ ਹਨੇਰੀ ਚੱਲਣ ਡਈ, ਚੱਲ ਫੇਰ ਵੀ ਛੇਤੀ ਛੇਤੀ ਹੂੰਜ ਲਾ। ਉਹਨਾਂ ਵੱਲ ਕੀ ਵੇਖੀ ਜਾਨੀ?
ਮੰਮੀ, ਇਹ ਕਿੱਥੇ ਚੱਲੇ ਆ?
ਨਹੀਂ ਚੱਲੇ ਕਿ ਕੰਮ ਹੀ ਚੱਲੇ ਆ, ਤੈਨੂੰ ਦੱਸਣਾ ਜ਼ਰੂਰੀ ਆ ਕਿਤੇ ਕੋਈ? ਹੈਂ, ਕੰਮ ਕਾਰ ਜਿਹੜਾ ਤੂੰ ਕਰਨ ਡਈ ਆ, ਉਹ ਤੇਰੇ ਕੋਲ ਹੋਣ ਨਹੀਂ ਡਿਆ ਤੇ ਆ ਐਰੇ ਵਗੈਰੇ ਧਿਆਨ ਰੱਖਦੀ ਵੀ ਕਿੱਥੇ ਕੋਈ ਚੱਲਿਆ ਤੇ ਕਿੱਥੇ ਨਹੀਂ। ਐਨੀਆਂ ਨਹੀਂ ਸੂਆਂ ਰੱਖੀ ਦੀਆਂ ਹੁੰਦੀਆਂ। ਛੇਤੀ ਛੇਤੀ ਕੰਮ ਕਰਕੇ ਤੇ ਅੰਦਰ ਆ, ਤੈਨੂੰ ਮੈਂ ਹੋਰ ਕੋਈ ਕੰਮ ਦੱਸਾਂ, ਫੇਰ ਹੀ ਤੈਨੂੰ ਪਤਾ ਲੱਗਣਾ, ਤੂੰ ਕਿਹੜਾ ਆਪਣੇ ਆਪ ਕਰਨਾ। ਛੇਤੀ ਹੂੰਜ ਲਾ ਹੁਣ।
ਹੁਣ ਜਿੰਨਾ ਚਿਰ ਥਾਂ ਨਾ ਹੁੰਜਿਆ ਗਿਆ, ਮੇਰਾ ਵੀ ਨਹੀਂ ਖਹਿੜਾ ਛੁੱਟਣਾ। ਸਾਰਾ ਕੂੜਾ ਉਂਤਰਾ ਪਛਾਂ ਜਾਈ ਜਾਣ ਡਿਆ ਤੇ ਜੇ ਮੈਂ ਕਹਤਾ ਨਾ ਮੰਮੀ ਹੂੰਜ ਲਿਆ ਵਾ, ਉਹਨੇ ਕਹਿਣਾ ਕਿੱਦਾਂ ਦਾ ਹੁੰਜਿਆ ਈ ਓ। ਏਦਾਂ ਕਰਦੀ ਆਂ, ਬਾਅਦ ਚ ਹੀ ਹੂੰਜ ਲੈਨੀ ਆ। ਪਹਿਲਾਂ ਗੱਲ ਸੁਣ ਲਾਂ ਮੰਮੀ ਦੀ।
ਨਹੀਂ, ਆ ਵੇਖ ਤੇਰੇ ਚੌਂਕੇ ਦਾ ਰਸੋਈ ਦਾ ਹਾਲ। ਆ ਕੁਚੱਜਿਆਂ ਵਾਲੇ ਕੰਮ ਵਾ, ਕੁਚੱਜੀਆਂ ਏਦਾਂ ਕਰਦੀਆਂ ਵਾ। ਆ ਭਾਂਡਿਆਂ ਨਾਲ ਵੇਖ ਭਰਿਆ ਸੰਖ ਭਰਿਆ, ਇਹ ਦੱਸ ਕਦੋਂ ਮਾਂਜਣੇ? ਕੀ ਕਰਦੀ ਰਹਿਨੀ ਤੂੰ, ਹੈਂ?
ਮੰਮੀ, ਮੇਰਾ ਹਜੇ ਹੱਥ ਦੁਖਦਾ ਵਾ।
ਅੱਛਾ, ਕਦੀ ਤੇਰਾ ਹੱਥ ਦੁਖਦਾ, ਕਦੀ ਤੇਰਾ ਢਿੱਡ ਦੁਖਦਾ, ਕਦੀ ਤੇਰੇ ਸਿਰ ਪੀੜ, ਤੈਨੂੰ ਤਾਂ ਕੁਛ ਨਾ ਕੁਛ ਹੋਇਆ ਹੀ ਰਹਿੰਦਾ।
ਦੱਸੋ ਮੰਮੀ, ਹੋਰ ਕੀ ਕਰਨਾ?
ਆ ਵੇਖ ਕਿੰਨਾ ਕੰਮ ਪਿਆ, ਇਹ ਕਰਨਾ ਤੇ ਪਹਿਲਾਂ ਚੱਲ ਉਹ ਨਿੱਕੀ ਗਈ ਆ ਤੇ ਉਹਦੀ ਚਾਦਰ ਚੂਦਰ ਝਾੜ, ਸਫਾਈ ਕਰ ਉਹਦੇ ਅੰਦਰ ਦੀ। ਆ ਚਾਦਰ ਚੂਦਰ ਚੰਗੀ ਤਰ੍ਹਾਂ ਝਾੜ ਕੇ ਤੇ ਵਿਛਾ, ਸਾਫ਼ ਚੰਗੀ ਤਰ੍ਹਾਂ ਕਰ ਇਹਨੂੰ। ਤੇ ਮਗਰੋਂ ਤੇਰੀ ਝਾੜ ਝੂੜ ਕੇ ਨਾ ਸਾਫ਼ ਕਰਕੇ ਤੇ ਕੱਪੜਾ ਗਿੱਲਾ ਕਰਕੇ ਤੇ ਢੋਆਂ ਢਾਵਾਂ ਤੇ ਫੇਰ ਰੱਖ ਕੇ ਵੇਖ ਕਿੱਦਾਂ ਘੱਟਾ ਹੋਇਆ ਵਾ।
ਮੰਮੀ, ਸਵੇਰੇ ਉੱਠ ਕੇ ਬੰਦਾ ਆਪਣੀ ਚਾਦਰ ਹੀ ਝਾੜ ਲੈਂਦਾ, ਇੰਨਾ ਕੰਮ ਤੇ ਉਹ ਆਪ ਕਰ ਹੀ ਸਕਦੀ
ਤੇ ਜੇ ਹੁਣ ਤੂੰ ਝਾੜ ਦੇਂਗੀ ਤੇ ਤੂੰ ਘਰ ਚੱਲੀ ਆਂ, ਤੂੰ ਵਿਹਲੀ ਆ, ਹੁਣ ਤੂੰ ਕੀ ਕਰਨਾ?
ਮੰਮੀ, ਮੇਰਾ ਹੋਰ ਕਿੰਨਾ ਕੰਮ ਆ ਕਰਨ ਵਾਲਾ।
ਤੇ ਸਾਰੀ ਦਿਹਾੜੀ ਕੰਮ ਹੀ ਕਰਨਾ ਤੂੰ, ਕਾਗਜ਼ ਕਰਨੇ ਆ।
ਝਾੜ ਦਿੰਦੀ ਆ।
ਤੇ ਜੇ ਪਹਿਲਾਂ ਹੀ ਏਦਾਂ ਚੁੱਪ ਕਰਕੇ ਝਾੜ ਦਿਆ ਕਰੇ, ਠਰਕ ਪਿਆ ਤੈਨੂੰ ਗੱਲਾਂ ਸੁਣਨ ਦਾ ਤੇ ਕਰਨ ਦਾ।
ਚਲ ਮੰਮੀ, ਇਹ ਵਾਹਵਾ ਲੇਟ ਤੱਕ ਬੈਠੇ ਰਹੇ, ਦੂਜੇ ਕਮਰੇ ਦੀ ਮੈਂ ਝਾੜ ਹੀ ਦਿੱਤੀਆਂ ਵਾ।
ਤੇ ਚੱਲ ਹੁਣ ਇਹ ਵੀ ਝਾੜ ਦੇ।
ਹੁਣ ਉੱਠ ਕੇ ਗਏ ਆ।
ਨਹੀਂ, ਘੁੱਟ ਕੇ ਲਾ ਪੋਚਾ, ਨਾਲੇ ਗਿੱਲਾ ਗਿੱਲਾ ਨਾ ਲਾ, ਥੋੜਾ ਸੁਕਾ ਲੈਣਾ ਸੀ।
ਮੰਮੀ, ਘੁੱਟ ਕੇ ਲਾਉਣ ਡਈ ਆ, ਨਾਲੇ ਦੋ ਵਾਰੀ ਤੇ ਗਿੱਲਾ ਕਰ ਲਿਆ ਵਾ।
ਛੇਤੀ ਕਰ ਛੇਤੀ, ਹੋਰ ਵੀ ਬੜੇ ਕੰਮ ਪਏ ਈ ਓ।
ਪਤਾ ਵਾ ਮੰਮੀ ਮੈਨੂੰ, ਕਰਨ ਵਾਲੇ ਸਾਰੇ ਅਜੇ ਭਾਂਡੇ ਵੀ ਮਾਂਜਣ ਵਾਲੇ ਪਏ ਆ। ਇਹਨਾਂ ਨੂੰ ਕਹੋ ਹਾਂ ਮਾਸਾ ਕੁ ਸਵਖਤੇ ਉੱਠ ਜਿਆ ਕਰਨ ਤੇ ਮੈਂ ਵੀ ਇੱਥੋਂ ਵਿਹਲੀ ਹੋ ਜਿਆ ਕਰਾਂ।
ਚੱਲ ਕੋਈ ਗੱਲ ਨੀ, ਉੱਠ ਕੇ ਕਰਨਗੇ। ਤੂੰ ਤਾਂ ਉੱਠੀ ਆ ਨਾ ਹੁੰਨੀ, ਕਿੰਨਾ ਕੁ ਕੰਮ ਵਾ, ਸਾਰਿਆਂ ਨੇ ਉੱਠ ਕੇ ਤੇ ਮੇੜ ਪਾਉਣੀ ਆ।
ਮੰਮੀ, ਜਦੋਂ ਉਹ ਉੱਠਦੇ ਨਹੀਂ ਆ ਤੇ ਫਿਰ ਇੱਥੇ ਪੋਚਾ ਲਾਉਣ ਦਾ ਫਾਇਦਾ ਨਹੀਂ ਨਾ ਹੁੰਦਾ ਕੋਈ, ਫਿਰ ਪੈਰ ਲੱਗ ਜਾਂਦੇ ਆ। ਤੁਸੀਂ ਵੀ ਤੇ ਕੰਮ ਕਰਦੇ ਰਹੇ, ਤੁਹਾਨੂੰ ਵੀ ਤੇ ਪਤਾ ਹੀ ਆ।
ਮੈਂ ਤੁਹਾਡੇ ਵਾਂਗੂ ਨਹੀਂ ਕਰਦੀ, ਮੈਂ ਸਵਖਤੇ ਉੱਠ ਕੇ ਸਾਰਾ ਕੰਮ ਐ ਵੇਲੇ ਕਰ ਲੈਂਦੀ। ਤੁਸੀਂ ਤੇ ਛਣਕਣੇ ਛਣਕਾਉਂਦੀਆਂ ਰਹਿੰਦੀਆਂ, ਕਦੀ ਉੱਥੇ ਤੇ ਕਦੀ ਉੱਥੇ। ਚੱਲ ਹੁਣ ਜਿੰਨੀ ਦੇਰ ਉਹ ਆਉਣਗੇ ਨਾ, ਓਨੀ ਦੇਰ ਅੰਦਰ ਨਾ ਆਇਓ। ਬੂਹਾ ਨਾ ਉਹ ਗੱਲ ਖੋਲ ਕੇ ਤੇ ਅੰਦਰ ਵੜਦੀ ਰਹੀਂ, ਚੰਗਾ?
ਚੰਗਾ।
ਜੀ ਤੇ ਛੇਤੀ ਕਰ ਲੈ, ਕੀ ਬੁੰਨਿਆਂ ਵਾਂਗੂ ਹੱਥ ਮਾਰਨ ਡਈ, ਜਿੱਲੀ ਐਨੀ ਤੂੰ, ਕੋਈ ਗੱਲ ਕਰਨ ਵਾਲੀ ਨੀ ਗੀ।
ਮੰਮੀ, ਹੌਲੀ ਹੌਲੀ ਹੋਣਾ ਵਾ ਕੰਮ।
ਜਿੱਦਾਂ ਤੂੰ ਕਰਦੀ ਏਦਾਂ ਤਾਂ ਹੌਲੀ ਹੌਲੀ ਵੀ ਨਹੀਂ ਹੋਣਾ। ਆ ਗਏ ਮਨੀ? ਕੀ ਹੋਇਆ ਵਾ?
ਮੰਮੀ, ਆ ਗਿਆ ਵਾ।
ਤੂੰ ਕਿਉਂ ਰੋਣ ਡਈ ਪੁੱਤ, ਕੀ ਗੱਲ ਵਾ?
ਉਹਨੇ ਰੋਣਾ ਹੀ ਆ, ਹੋਰ ਰਹਿ ਵੀ ਕੀ ਗਿਆ ਪੱਲੇ? ਸਾਡੇ ਰੋਣਾ ਹੀ ਪੱਲੇ ਰਹਿ ਗਿਆ ਵਾ।
ਕੀ ਹੋਇਆ ਵਾ?
ਆ ਭਾਬੀ ਦੀਆਂ ਨਜ਼ਰਾਂ ਖਾ ਗਈਆਂ ਸਾਨੂੰ। ਆਪ ਤੇ ਘਰ 'ਚ ਸਾਡੇ ਬੂਟਾ ਲਾ ਨਹੀਂ ਸਕਦੀ, ਤੇ ਜਿਹੜਾ ਲੱਗਾ ਸਾਡਾ ਉਹ ਵੀ ਪੁੱਟ ਘੱਤਿਆ ਵਾ।
ਨਹੀਂ ਹੋਇਆ ਕੀ ਆ, ਮੈਨੂੰ ਦੱਸੋ ਵੀ ਮਨੀ, ਕੀ ਗੱਲ ਕੀ ਆ? ਮੈਨੂੰ ਦੱਸੋ ਕਿ ਪਤਾ ਲੱਗੂਗਾ।
ਭਾਬੀ ਦੇ ਪੈਰ ਇੰਨੇ ਸਾਡੇ ਘਰ 'ਚ ਬਲੱਛਣੇ ਪਏ ਆ ਨਾ ਵੀ ਸਾਡੀ ਗੱਲ ਦੇ ਕਿਤੇ ਕੋਈ ਕਹਿਣ ਦੀ ਗੱਲ ਨਹੀਂ ਆ। ਨਜ਼ਰਾਂ ਮੇਰੇ ਤੋਂ ਦੂਰ ਹੋ ਜਾਓ ਤੁਸੀਂ, ਮੈਨੂੰ ਦਿਖਣੇ ਚਾਹੀਦੇ ਬਿਲਕੁਲ ਮੇਰੇ ਸਾਹਮਣੇ ਕਦੇ। ਤੁਹਾਨੂੰ ਮੈਂ ਕਿਹਾ ਸੀ ਵੀ ਤੂੰ ਮੇਰੇ ਬੱਚੇ ਦੇ ਪਾਸਾ ਵਾ ਨਾ ਪਾਓ।
ਪਰ ਹੋਇਆ ਕੀ, ਮੈਂ ਕੀ ਕੀਤਾ ਵਾ?
ਕੀ ਹੋਇਆ ਕੀ ਬੱਚੇ ਨੂੰ ਪੁੱਤ?
ਮੰਮੀ, ਉਹਦੀ ਬੱਚੇ ਦੀ ਹਾਰਟ ਬੀਟ ਨਹੀਂ ਚੱਲਣ ਡਈ।
ਓ ਨਹੀਂ, ਮੈਂ ਮਰ ਗਈ, ਮੈਂ ਤੇ ਸ਼ੁਕਰ ਕੀਤਾ ਸੀ ਵੀ ਮਾਲਕਾ ਸ਼ੁਕਰ ਆ ਕਿਤੇ ਸੁਣੀ ਆ। ਹੈਂ?
ਮੰਮੀ ਜੀ, ਪਤਾ ਨਹੀਂ ਕਿਹਦੀਆਂ ਨਜ਼ਰ ਲੱਗ ਗਈ ਮੇਰੀਆਂ ਖੁਸ਼ੀਆਂ।
ਨਹੀਂ, ਇਹਦੀ ਨਜ਼ਰ ਲੱਗ ਗਈ, ਹੋਰ ਕਿਹਦੀ ਲੱਗਣੀ ਆ? ਕਿਤੇ ਆਹ ਬਲੱਛਣੀ ਆਲੇ ਦੁਆਲੇ ਫਿਰਦੀ ਆ। ਤੇ ਮੈਂ ਕਿੰਨੀ ਵਾਰੀ ਕਿਹਾ ਇੱਕ ਥਾਂ ਟਿਕ ਕੇ ਬਹਿ ਜਾ ਕਰ, ਉਹੀ ਗੱਲ ਹੋਈ ਹੈ ਨਾ। ਆਪ ਤੂੰ ਬੂਟਾ ਲਾ ਨਹੀਂ ਸਕਦੀ, ਜਿਹੜਾ ਇਹਨਾਂ ਦਾ ਲੱਗਾ ਉਹ ਵੀ ਪੁੱਟ ਧੱਕਿਆ ਈ ਓ ਵੈਰ ਨੇ।
ਮੰਮੀ, ਹੁਣ ਕੀ ਕਰਾਂਗੇ ਆਪਾਂ?
ਚੱਲ ਕੋਈ ਗੱਲ ਨੀ, ਚੁੱਪ ਕਰ, ਕਰਨਾ ਕੀ ਆ? ਆ ਵੇਖ ਲਾ, ਰੋਣ ਡਈ ਲੇਖਾਂ ਨੂੰ ਤੇਰਿਆਂ ਨੂੰ।
ਮੰਮੀ, ਮੈਂ ਕੀ ਕੀਤਾ ਵਾ? ਹੁਣ ਮੈਂ ਤੇ ਘਰ 'ਚ ਹੀ ਰਹਿਣਾ ਵਾ ਨਾ, ਮੈਂ ਕਿੱਥੇ ਚਲ ਜਾਂ?
ਤੂੰ ਤਾਂ ਘਰ 'ਚ ਰਹਿ ਕੇ ਸਾਰਿਆਂ ਨੂੰ ਡੋਬਣ ਡਈ ਆ। ਇਹਦੇ ਨਾਲ ਤੂੰ ਕਿਤੇ ਚੱਲ ਜਾ ਤੇ ਉਹ ਚੰਗਾ ਵਾ।
ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਆ? ਨਿਆਣਾ ਭਾਵੇਂ ਇਹਦੇ ਹੋਣ ਵਾਲਾ ਸੀ।
ਨਹੀਂ, ਚੱਲ ਪਰੇ ਹੋ, ਨਿਆਣਾ ਹੋਣ ਵਾਲਾ ਈ। ਜਿੱਦਣ ਦਾ ਨਿਆਣਾ ਹੋਣ ਵਾਲਾ, ਤੇਰੇ ਤੇ ਇੱਕ ਤੇ ਸੱਪ ਲੇਟਣ ਡਿਆ ਸੀ।
ਮੰਮੀ, ਮੈਂ ਤੇ ਆਪਣੀ ਭੈਣਾਂ ਵਾਂਗੂ ਸਮਝਿਆ ਸੀ, ਮੈਂ ਤੇ ਕਦੀ ਇਹੋ ਜਿਹੀ ਗੱਲ ਸੋਚੀ ਵੀ ਨਹੀਂ। ਮੈਨੂੰ ਤੇ ਖੁਸ਼ੀ ਬੜੀ, ਮੈਂ ਮੇਰੇ ਨਹੀਂ ਹੈਗਾ, ਚੱਲ ਇਹਦੇ ਹੋਊਗਾ ਤੇ ਖਿਡਾਵਾਂਗੇ ਤੇ ਸਹੀ।
ਭੈਣਾਂ ਵਾਂਗੂ ਸਮਝਿਆ ਸੀ ਨਾ, ਭੈਣ ਤੇ ਨਹੀਂ ਨਾ ਸਮਝੀ। ਜੇ ਤੂੰ ਭੈਣ ਸਮਝੀ ਤੇ ਏਦਾਂ ਹੁੰਦੀ ਨਾ।
ਬਸ ਪੈ ਗਈ ਕਲੇਜੇ ਤੇਰੇ ਠੰਡ। ਸਾਰੇ ਸਹੀ ਕਹਿੰਦੇ ਸੀ ਤੇਰੇ ਬਾਰੇ, ਪਰ ਮੈਨੂੰ ਨਹੀਂ ਸੀ ਪਤਾ। ਜੋ ਵੀ ਕੁਝ ਕਰਿਆ ਨਾ, ਸਭ ਕੁਝ ਤੇਰਾ ਹੀ ਆ। ਏਦਾਂ ਦੀ ਤੇਰੀ ਨਿਗਾਹ ਵਾ ਪੱਥਰ ਪਾੜ, ਜਿਹੜੀ ਮੇਰੀ ਕੁੱਖ ਨੂੰ ਲੈ ਕੇ ਬੈਠ ਗਈ ਆ।
ਆ ਵੇਖ ਲਾ, ਜਿੱਦਾਂ ਦੀ ਤੂੰ ਹਾਂ ਉਦਾਂ ਦੀ ਇਹ ਹੋ ਗਈ। ਹੁਣ ਤਾਂ ਤੈਨੂੰ ਪੈ ਗਈ ਠੰਡ।
ਮੰਮੀ, ਮੈਂ ਕੁਛ ਨਹੀਂ ਕੀਤਾ, ਮੈਂ ਕੀਤਾ ਕੀ? ਮੈਂ ਤੇ ਮੇਰਾ ਕਸੂਰ ਵੀ ਨਜ਼ਰ ਨਹੀਂ ਆਉਂਦਾ, ਦੱਸੋ।
ਜੇ ਇਹਦੇ ਹੀ ਹੋ ਜਾਂਦਾ, ਸਾਰੇ ਜਣੇ ਨੇ ਆਹਰੇ ਲੱਗ ਜਾਣਾ ਸੀ, ਪਰ ਤੈਨੂੰ ਨਹੀਂ। ਤੂੰ ਤਾਂ ਉਹਦੇ ਦੀ ਮੱਚੀ ਪਈ ਹਾਂ। ਕਦੀ ਤੈਨੂੰ ਬੁਖਾਰ ਤੇ ਕਦੀ ਤੇਰੇ ਢਿੱਡ ਪੀੜ ਤੇ ਕਦੀ ਮੇਰਾ ਹੱਥ ਸੜ ਗਿਆ। ਤੂੰ ਕਈ ਬਹਾਨੇ ਲਾਉਂਦੀ ਹਾਂ ਕੰਮ ਤੋਂ। ਕਰੋ ਕੰਮ ਹੁਣ, ਖਾ ਲਓ ਜਿੱਦਾਂ ਉਹ ਗੱਲ ਪੱਕਦੀਆਂ, ਤਾਂ ਅੱਗੇ ਕੰਮ ਦਾ ਰੋਣਾ ਪਿਆ ਰਹਿੰਦਾ ਸੀ। ਹੁਣ ਕਰ ਲਓ ਕੰਮ।
ਪਰ ਮੈਨੂੰ ਉਮੀਦ ਨਹੀਂ ਸੀ ਇਹ ਹੈਗੀ।
ਮੰਮੀ ਜੀ, ਮੇਰਾ ਕੀ ਕਸੂਰ ਹੈ ਦੱਸੋ? ਡਾਕਟਰ ਨੂੰ ਤੇ ਪਤਾ ਹੀ ਹੋਣਾ ਵਾ ਕੀ ਕਾਰਨ ਬਣਿਆ ਹੋਣਾ ਵਾ।
ਤੁਸੀਂ ਡਾਕਟਰ ਨਾ ਬਣੋ। ਜੋ ਵੀ ਕੁਛ ਕੀਤਾ ਨਾ, ਸਾਰਾ ਕੁਝ ਤੁਹਾਡਾ ਹੀ ਕੀਤਾ ਕਰਾਇਆ ਵਾ। ਡਾਕਟਰ ਨੇ ਦੱਸਿਆ ਵਾ ਵੀ ਇਹ ਰੱਬ ਦੀ ਕੁਦਰਤ ਵਾ। ਰੱਬ ਦੀ ਕੋਈ ਕੁਦਰਤ ਨਹੀਂ ਹੈਗੀ, ਇਹ ਸਾਰੀਆਂ ਤੁਹਾਡੀਆਂ ਨਜ਼ਰਾਂ ਦਾ ਕਮਾਲ ਵਾ। ਤੁਸੀਂ ਵੇਂਹਦੇ ਹੀ ਇਸ ਤਰੀਕੇ ਨਾਲ ਹੀ ਇਹਨੂੰ।
ਮਣੀ, ਮੈਂ ਸੱਚੀ ਹਾਂ ਕਦੀ ਦਿਲ 'ਚ ਇਹੋ ਜਿਹੀ ਗੱਲ ਨਹੀਂ ਲਿਆਂਦੀ। ਤੂੰ ਮੇਰੇ ਤੇ ਏਡੇ ਵੱਡੇ ਇਲਜ਼ਾਮ ਨਾ ਲਾ। ਮੈਂ ਤਾਂ ਸੋਚਿਆ ਸੀ ਚੱਲ ਮੇਰੇ ਨਹੀਂ ਹੈਗਾ, ਇਹਦੇ ਹੋ ਜਾਊਗਾ।
ਮੰਮੀ, ਤੁਸੀਂ ਆਂਦੇ ਸੀ ਨਾ ਰੋਟੀ ਪਾਣੀ ਤੁਸੀਂ ਫੜਾਉਂਦਾ ਚੰਗਾ ਰਹਿੰਦਾ, ਕੀ ਪਤਾ ਕੀ ਰੋਟੀ ਪਾਣੀ ਚ ਪਾ ਕੇ ਇਹਨੂੰ ਕੀ ਖਵਾਤਾ ਉਹਨੂੰ।
ਆਇਆ ਮੈਨੂੰ ਹੁਣ ਕੀ ਪਤਾ ਵੀ ਇਹ ਕੰਮ ਬਣ ਜਾਣਾ ਵਾ।
ਮੰਮੀ, ਮੈਂ ਨਹੀਂ ਸੱਚੀ ਕਦੀ ਕੋਈ ਇਹੋ ਜਿਹਾ ਸੋਚਿਆ ਤੇ ਨਾ ਮੈਂ ਕਦੀ ਕਿਤੇ ਗਈ ਜਾਂ ਕੁਛ ਇਹੋ ਜਿਹਾ ਮੈਂ ਨਹੀਂ ਪਾ ਕੇ ਦਿੱਤਾ। ਤੁਸੀਂ ਏਡੇ ਵੱਡੇ ਇਲਜ਼ਾਮ ਨਾ ਮੇਰੇ ਤੇ ਲਾਓ।
ਮੰਮੀ, ਕੀ ਗੱਲ ਬੜੇ ਚੁੱਪ ਕਰਕੇ ਬੈਠੇ ਜੇ? ਅੱਗੇ ਤੇ ਹਲੇ ਰੌਣਕ ਮੇਲਾ ਲੱਗਾ ਹੁੰਦਾ ਸੀ।
ਵੇ ਆਹ ਰੌਣਕਾਂ ਸਾਡੀਆਂ ਰਹਿਣ ਦਿੰਦੀ ਆ? ਜਿੱਦਣ ਦੀ ਬਲੱਛਣੀ ਆਈ ਤੇ ਰੌਣਕਾਂ ਲੱਗੀਆਂ ਖੋਹ ਲੀਆਂ ਇਹਨੇ ਸਾਡੀਆਂ।
ਉਹ ਹੋਇਆ ਕੀ ਆ?
ਵੇ ਉਹ ਡਾਕਟਰ ਦੇ ਗਏ ਸੀ, ਬੱਚੇ ਦੀ ਹਾਰਟ ਬੀਟ ਨਹੀਂ ਚੱਲਣ ਡਈ।
ਐਡੀ ਬਲੱਛਣੀ ਆ ਨਾ ਇਹ, ਇਹਨੂੰ ਬੜੀ ਵਾਰੀ ਸਮਝਾਇਆ ਕਿ ਉਹਨਾਂ ਦੇ ਕਮਰੇ 'ਚ ਨਾ ਜਾਇਆ ਕਰੀਂ, ਪਰ ਇਹ ਨਹੀਂ ਟਲੀ, ਲੈ ਕੇ ਬਹਿ ਗਈ ਮੇਰੇ ਭਰਾ ਨੂੰ ਵੀ।
ਇਹ ਕਦੀ ਬੂਹੇ ਨਾਲ ਲੱਗਦੀ, ਕਦੀ ਕੁਛ, ਕਦੀ ਕੁਛ। ਆਹ ਵੇਖ ਲਾ ਹੁਣ ਇਹਦੀਆਂ ਕਰਤੂਤਾਂ।
ਮੈਂ ਤੁਹਾਨੂੰ ਕਿੱਦਾਂ ਯਕੀਨ ਦਿਵਾਵਾਂ, ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ।
ਹੋਰ ਕੀ ਕਰਨਾ ਸੀ? ਮਾਰਦੇ ਉਹਨਾਂ ਦੋਵਾਂ ਜੀਆਂ ਨੂੰ, ਰਗਾਂ ਘੁੱਟਦੇ ਉਹਨਾਂ ਦੀਆਂ ਹੁਣ।
ਇਹ ਤਾਂ ਲੈ ਕੇ ਬਹਿ ਗਈ। ਮੇਰਾ ਜੀ ਕਰਦਾ ਵੀ ਇਹਦੇ ਨਾ ਬਲੱਛਣੀ ਦੇ ਨਾ ਗੁੱਤੋਂ ਫੜ ਕੇ ਇਹਨੂੰ ਬਾਹਰ ਕੱਢਾਂ, ਜਿੱਦਾਂ ਦੀ
ਉਹ ਮੈਂ ਤਾਂ ਮੰਮੀ ਘਰੋਂ ਸਿਆਪਾ ਨਿਬੇੜ ਇਹਦਾ।
ਇਹ ਤਾਂ ਪਤਾ ਨੀ ਕਿਤੋਂ ਮੈਂ ਤੇ ਲੈ ਕੇ ਬਹਿ ਗਈ ਆ, ਸਾਨੂੰ ਤਾਂ ਲੈ ਕੇ ਬੈਠੀ ਬੈਠੀ ਉਹਨਾਂ ਨੂੰ ਲੈ ਕੇ ਬਹਿ ਗਈ ਆ। ਇਹ ਜੋ ਆਈ ਮੇਰੇ ਘਰ ਰੋਣ ਹੀ ਪਿਆ ਰਿਹਾ ਵਾ।
ਉਹਦਾ ਮੈਂ ਤੁਹਾਡੇ ਗਾੜੀ ਵੀ ਹੱਥ ਜੋੜਦਾ, ਰਹਿਣ ਦੇ, ਨਹੀਂ ਕਰਨਾ ਰਿਸ਼ਤਾ। ਪਤਾ ਕਿਹਦੇ ਚੁੱਕਣਾ ਕਰ ਲੋ, ਕਰ ਲੋ।
ਮੈਂ ਹੁਣ ਇਹਨੂੰ ਬਲੱਛਣੀ ਨੂੰ। ਇਹਨੇ ਨੀ ਸਾਡੇ ਘਰ ਪੱਗਾ ਤੁਰਨ ਦੇਣਾ ਇਹਨੇ।
ਉੱਚੀ ਜ਼ਬਾਨ ਵਾ ਇਹ।
ਮੰਮੀ, ਮੈਂ ਤਾਂ ਬੜੀ ਖੁਸ਼ ਸੀ ਕਿ ਉਹਨਾਂ ਦੇ ਨਿਆਣਾ ਹੋਣ ਵਾਲਾ। ਰੱਬ ਨੇ ਤੇ ਮੇਰੀਆਂ ਖੁਸ਼ੀਆਂ ਨੂੰ ਨਾਲ ਹੀ ਨਜ਼ਰ।
ਚੱਲ ਦਫਾ ਹੋ, ਤੇਰੀਆਂ ਜਿਹੜੀਆਂ ਖੁਸ਼ੀਆਂ ਹੈਗੀਆਂ ਮੈਨੂੰ ਪਤਾ ਜਿਹੜੀਆਂ। ਚੱਲ।
ਕੱਢ ਇਹਨੂੰ ਘਰੋਂ ਬਾਹਰ।
ਚੱਲ ਇੱਥੋਂ ਨਿਕਲ, ਦਫਾ ਹੋ, ਮਰ ਜਾ ਕੇ ਕਿਤੇ, ਉਹ ਲੈ ਕਿਤੇ ਬੈਠੀ ਰਿਹਾ ਕਰ, ਮਰਿਆ ਕਰ ਕਿਤੇ।
ਇਹਨੇ ਤਾਂ ਮੰਮੀ ਸਾਨੂੰ ਕੋਈ ਖੁਸ਼ੀ ਦੇਣੀ ਨਹੀਂ, ਉਲਟਾ ਉਹਨਾਂ ਦੀਆਂ ਖੁਸ਼ੀਆਂ ਵੀ ਖਾ ਕੇ ਬਹਿ ਗਈ ਐ।
ਆਹ ਮੈਂ ਤਾਂ ਪੁੱਤ ਦੀ ਪਰੇਸ਼ਾਨੀ ਇੰਨੀ ਆ ਵੀ ਇਹ ਕਿੱਥੋਂ ਬਲੱਛਣੀ ਆ ਗਈ। ਮੈਂ ਪੋਚਾ ਲਵਾ ਕੇ ਇਹਨੂੰ ਉਸ ਵੇਲੇ ਬਾਹਰ ਕੱਢਿਆ ਵੀ ਉਹਨਾਂ ਨੇ ਆਉਣਾ ਵਾ, ਇਹ ਫੇਰ ਗਾੜੀ ਨਖੱਤੀ ਕਿਤੇ।
ਹੁਣ ਤੁਸੀਂ ਏਦਾਂ ਕਰੋ, ਉਹਨੂੰ ਹੌਸਲਾ ਦਿਓ।
ਹੌਸਲਾ ਹੀ ਇੱਕ ਦੂਜੇ ਨੂੰ ਦੇ ਸਕਦੇ, ਹੋਰ ਕੀ ਆ, ਹੌਸਲੇ ਜੋਗੇ ਹੀ ਆ। ਪੁੱਤ, ਕਿਉਂ ਰੋਈ ਜਾਣ ਡਈ ਆ, ਹੈਂ? ਬੂਟਾ ਵਾ ਤੇ ਫਲ ਵੀ ਆ, ਆਪੇ ਰੱਬ ਫੇਰ ਦਊਗਾ।
ਮੰਮੀ, ਰੱਬ ਤੇ ਜਦੋਂ ਦਊਗਾ ਦਊਗਾ, ਪਰ ਦੀਦੀ ਤੋਂ ਆਹ ਉਮੀਦ ਨਹੀਂ ਹੈਗੀ ਵੀ ਦੀਦੀ ਮੇਰੇ ਨਾਲ ਏਦਾਂ ਕਰ ਸਕਦੀ ਆ।
ਪੁੱਤ, ਜਦੋਂ ਰੱਬ ਉਹ ਗੱਲ ਚੀਜ਼ ਦਿੰਦਾ ਜਿਹਦੇ ਕੋਲ ਨਾ ਨਾ ਹੋਵੇ, ਤੇ ਜੇ ਦਿੱਤੀ ਹੋਵੇ ਨਾ ਕਿਸੇ ਨੂੰ, ਤੇ ਉਹਦੇ ਕੋਲ ਜਰਿਆ ਵੀ ਨਹੀਂ ਨਾ ਜਾਂਦਾ। ਕੀ ਕਰੇ ਬੰਦਾ? ਕੋਈ ਗੱਲ ਨਹੀਂ।
ਮੰਮੀ, ਮੈਂ ਕਿੰਨੀ ਖੁਸ਼ ਸੀ ਸਵੇਰੇ ਮੰਮੀ ਨਾਲ ਗੱਲ ਕਰਨੀ, ਪਰ ਮੈਨੂੰ ਨਹੀਂ ਪਤਾ ਵੀ ਮੇਰੀਆਂ ਖੁਸ਼ੀਆਂ ਨੂੰ ਗ੍ਰਹਿਣ ਲੱਗ ਜਾਣਾ ਵਾ।
ਜੇ ਤੂੰ ਪੁੱਤ ਖੁਸ਼ ਆ ਤਾਂ ਅਸੀਂ ਘੱਟ ਹਾਂ, ਹੈਂ? ਜੇ ਤੂੰ ਉਹ ਗੱਲ ਮਾਸਾ ਕੁ ਖੁਸ਼ੀ ਸਾਨੂੰ ਦਿੱਤੀ, ਕੰਨ ਚ ਪਾਈ, ਅਸੀਂ ਤਾਂ ਉੱਡੇ ਫਿਰਨ ਡਏ ਹਾਂ ਸਾਰਾ ਟੱਬਰ। ਸ਼ੁਕਰ ਵਾ, ਅਸੀਂ ਤੇ ਤਰਸ ਗਏ ਹਾਂ ਬੱਚੇ ਦਾ ਮੂੰਹ ਵੇਖਣ ਨੂੰ, ਸਾਨੂੰ ਕਿੱਡੀ ਘੱਟ ਖੁਸ਼ੀ ਸੀ, ਹੈਂ? ਅਸੀਂ ਤੇ ਤੇਰੇ ਤੋਂ ਉਮੀਦਾਂ ਲਈਆਂ, ਮੈਂ ਤੇਰੇ ਸਾਹਮਣੇ ਤੈਨੂੰ ਮੰਜੇ ਤੋਂ ਨਹੀਂ ਉੱਠਣ ਦਿੰਦੀ।
ਮੰਮੀ, ਹੁਣ ਸਾਨੂੰ ਫੇਰ ਕਦੋਂ ਰੱਬ ਖੁਸ਼ ਕਰੂਗਾ?
ਕਰੂਗਾ, ਕਰੂਗਾ, ਕੋਈ ਗੱਲ ਨਹੀਂ।
ਚੰਗਾ ਲੱਗਦਾ।
ਰੱਬ ਤੇ ਤੂੰ ਡੋਰਾ ਸੁੱਟ, ਉਹਨੇ ਪਰਮਾਤਮਾ ਨੇ ਸਾਰਿਆਂ ਨੂੰ ਦੇਣਾ ਵਾ। ਤੂੰ ਹੌਸਲਾ ਕਰ, ਐਵੇਂ ਨਾ ਰੋ ਰੋ ਕੇ ਖਪੀ ਚੱਲ।
ਮੈਨੂੰ ਕੁਛ ਨਹੀਂ ਚੰਗਾ ਲੱਗਣ ਡਿਆ ਮੰਮੀ।
ਚੱਲ ਕੋਈ ਗੱਲ ਨਹੀਂ, ਆ ਦਿਲ ਨੂੰ ਜਦੋਂ ਹੌਸਲਾ ਦੇਂਗੇ, ਧਰਾਸ ਦੇਂਗੀ, ਤਾਂ ਆਪੇ ਸਭ ਕੁਝ ਚੰਗਾ ਲੱਗ ਜਾਣਾ ਵਾ। ਕੋਈ ਗੱਲ, ਤੂੰ ਦਿਲ ਨਾ ਛੱਡ ਮੇਰੀ ਧੀ, ਚੰਗਾ? ਉੱਠ ਕੇ ਰੋਟੀ ਪਾਣੀ ਲਿਆਵਾਂ, ਕੁਛ ਖਾਣਾ ਵਾ?
ਕੁਛ ਨਹੀਂ ਖਾਣਾ ਮੰਮੀ ਮੈਂ।
ਆ ਵੇਖ ਲਾ ਪੁੱਤ, ਚੜ੍ਹਾਤਾ ਈ ਚੰਦ ਇਹਨੇ। ਉਹ ਰੋ ਰੋ ਕੇ ਕੰਬਲੀ ਹੋਣ ਡਈ ਹੁਣ ਅੰਦਰ।
ਮੰਮੀ, ਜਿਹੜੇ ਬੰਦੇ ਕੋਲ ਆਪ ਨਾ ਖੁਸ਼ੀਆਂ ਹੋਣ, ਉਹਦੇ ਕੋਲ ਕਿਸੇ ਦੀਆਂ ਖੁਸ਼ੀਆਂ ਵੇਖ ਕੇ ਜਰੀਆਂ ਨਹੀਂ ਜਾਂਦੀਆਂ। ਮੈਂ ਤੇ ਕਿਹਾ ਕਿ ਸਮਝ ਜੂਗੀ ਇਹ, ਪਰ ਇਹ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ, ਇਹਨੂੰ ਅਕਲ ਨਹੀਂ ਆਉਣੀ।
ਸਾਡੇ ਕੋਲ ਤੇ ਨਹੀਂ ਇਹ ਸੁਧਾਰੀ ਗਈ, ਹੁਣ ਤੂੰ ਹੀ ਇਹਦਾ ਕੋਈ ਮਸਲਾ ਹੱਲ ਕਰ, ਤੂੰ ਹੀ ਇਹਨੂੰ ਉਹ ਰੱਸੀ ਪਾ ਕਿਤੇ।
ਮੈਂ ਤੇ ਕਿਹਾ ਸੀ ਕਿ ਤੈਨੂੰ ਨਹੀਂ ਕੁੱਟਣਾ ਮਾਰਨਾ, ਪਰ ਤੂੰ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ, ਤੈਨੂੰ ਅਕਲ ਨਹੀਂ ਆਉਣੀ। ਸਾਰੇ ਪੁਆੜੇ ਦੀ ਜੜ੍ਹ ਹੀ ਤੂੰ ਆ।
ਮੈਂ ਕੀਤਾ ਕੀ ਆ ਰਘਬੀਰ? ਮੇਰਾ ਕਸੂਰ ਦੱਸ ਦੋ। ਮੇਰਾ ਕਸੂਰ ਸਿਰਫ ਇੰਨਾ ਕੁ ਆ ਨਾ, ਮੇਰਾ ਬੱਚਾ ਨਹੀਂ ਹੈਗਾ ਤੇ ਉਹ ਕੁਦਰਤ ਵਾ। ਮੈਂ ਆਪਣੇ ਹੱਥ ਵਸ ਮੇਰੇ ਕੋਲ ਨਹੀਂ ਹੈਗਾ। ਜੇ ਮੇਰੇ ਆਪਣੇ ਹੱਥ ਵਸ ਹੋਵੇ ਨਾ ਤੇ ਮੈਂ ਕਿਤੋਂ ਨਾ ਕਿਤੋਂ ਲੈ ਆਵਾਂ।
ਉਦਾਂ ਤੇ ਤੇਰੇ ਹੱਥ ਵਸ ਨਹੀਂ, ਇਹਨੂੰ ਤੂੰ ਉਹ ਗੱਲ ਤੇਰੀਆਂ ਨਿਗਾਹ ਹੀ ਖਾ ਗਈਆਂ।
ਲੁਤਰੋ ਵੇਲਾ ਫੇਰ ਨਹੀਂ ਚੱਲਣੋਂ ਹਟੀ ਇਹਦੀ।
ਇਹਦੀ ਨਹੀਂ ਲੁਤਰੋ ਚੱਲਣੋਂ ਹਟਣੀ, ਜਿੰਦਰ ਇਹਨੂੰ ਕੋਈ ਛਿੱਤਰ ਨਾ ਪਏ।
ਇਹਦਾ ਇਲਾਜ ਮੈਂ ਹੀ ਕਰੂੰਗਾ ਹੁਣ। ਤੇਰਾ ਸਿਆਪਾ ਬੇੜਾ ਤੇਰਾ।
ਇਹ ਕਿੱਦਾਂ ਡਿੰਗਦੀ ਏ। ਰਹਿਣ ਦੇ ਮਰੀ ਇਹਨੂੰ ਹੁਣ।
ਕੋਈ ਵੀ ਜੀ ਮਣੀ ਨੂੰ ਵੀ ਕਹਿ ਦਿਓ ਜੇ ਆਊਗਾ ਘਰ ਕਿ ਸਟੋਰ ਦਾ ਕਮਰਾ ਨਹੀਂ ਖੋਲਣਾ, ਨਾ ਇਹਨੂੰ ਰੋਟੀ ਦੇਣੀ, ਨਾ ਪਾਣੀ। ਮਰਦੀ ਹੈ ਤੇ ਮਰੇ, ਮਰ ਜੂਗੀ ਨਾ ਚੁੱਕ ਕੇ ਸ਼ਮਸ਼ਾਨ ਘਾਟ ਲੈ ਜਾਵਾਂਗੇ ਤੇ ਫੂਕ ਦਾਂਗੇ, ਸਿਆਪਾ ਨਿਬੜੂ ਇਹਦਾ। ਕਿੱਡਾ ਇਹਨੇ ਦੁਖੀ ਕੀਤਾ, ਏਡੀ ਬਲੱਛਣੀ ਜਨਾਨੀ।
ਵੀ ਬੂਹਾ ਖੋਲੋ, ਮੇਰਾ ਸਾਹ ਗੁੰਮ ਹੋਣ ਡਿਆ ਵਾ। ਬੂਹਾ ਖੋਲੋ, ਮੇਰਾ ਕਸੂਰ ਕੀ ਆ? ਬੂਹਾ ਖੋਲੋ ਮੇਰਾ।
ਗੁਰਮੀਤ, ਐਵੇਂ ਦਿਲ ਨਾ ਛੋਟਾ ਕਰ, ਕੋਈ ਗੱਲ ਨਹੀਂ, ਹੌਸਲਾ ਰੱਖ। ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ ਹੈਗਾ। ਕੋਈ ਨਹੀਂ, ਰੱਬ ਆਪਣੀ ਫੇਰ ਸੁਣੂਗਾ। ਤੂੰ ਟੈਨਸ਼ਨ ਨਾ ਲੈ ਕਿਸੇ ਗੱਲ ਦੀ, ਹੈਂ। ਮੈਂ ਬਾਹਰ ਮੰਮੀ ਨਾਲ ਧਾਰਾਂ ਧੂਰਾਂ ਕਢਾਵਾਂ ਜਾ ਕੇ, ਕੰਮ ਕੁਮ ਕਰਾ ਲਾਂ ਬਾਹਰ ਜਾ ਕੇ ਕੋਈ ਨਾ ਕੋਈ, ਹੈ ਨਾ?
ਕੋਈ ਨਹੀਂ, ਵੇਖ ਲਓ, ਕਰਵਾ ਲਓ।
ਐਵੇਂ ਰੋਈ ਨਾ ਜਾਈਂ ਹੁਣ ਤੂੰ, ਚੰਗਾ?
ਠੀਕ ਆ, ਨਹੀਂ ਰੋਂਦੀ ਮੈਂ।
ਐਵੇਂ ਪਰੇਸ਼ਾਨ ਨਾ ਹੋ, ਤੈਨੂੰ ਵੇਖ ਕੇ ਪਰੇਸ਼ਾਨ ਮੇਰਾ ਜ਼ਿਆਦਾ ਦਿਲ ਦੁਖਦਾ ਵਾ।
ਕੋਈ ਗੱਲ ਨਹੀਂ, ਤੁਸੀਂ ਪਰੇਸ਼ਾਨ ਨਾ ਹੋ, ਕਢਾ ਲਓ ਮੰਮੀ ਨਾਲ ਧਾਰਾਂ।
ਚੱਲ ਠੀਕ ਹੈ।
ਉਦਾਂ ਨਾ ਜੋ ਵੀ ਹੋਇਆ ਵਾ, ਹੋਇਆ ਤੇ ਰੱਬ ਦੀ ਮਰਜ਼ੀ ਨਾਲ ਹੀ ਆ। ਇਹਦੇ ਵਿੱਚ ਬਲਜੀਤ ਦੀਦੀ ਦਾ ਕਸੂਰ ਤੇ ਕੁਝ ਵੀ ਨਹੀਂ ਆ। ਜਾਣ ਬੁੱਝ ਕੇ ਉਹਦੇ ਤੇ ਇਲਜ਼ਾਮ ਲਾਈ ਜਾਂਦੇ ਆ। ਪਰ ਜੋ ਵੀ ਆ, ਸਭ ਠੀਕ ਹੀ ਆ। ਜੇ ਲੱਗਦੇ ਇਲਜ਼ਾਮ ਨਾ ਤੇ ਲੱਗੀ ਜਾਣ, ਇਹਦੇ ਵਿੱਚ ਵੀ ਤੇ ਫਾਇਦਾ ਮੇਰਾ ਹੀ ਆ। ਇੰਨੇ 'ਚ ਨਾ ਇਹਦੀ ਹੋਰ ਕਦਰ ਘਟ ਗਈ ਤੇ ਮੇਰੀ ਕਦਰ ਹੋਰ ਵੱਧ ਜਾਣੀ ਆ। ਤੇ ਆਪਣੇ ਜੇਠ ਨੂੰ ਰਿਸ਼ਤਾ ਮੈਂ ਆਪਣੀ ਭੈਣ ਦਾ ਹੀ ਕਰਵਾਵਾਂਗੀ। ਕੋਈ ਨਹੀਂ, ਇਹਨੂੰ ਵੀ ਨਾ ਛਿੱਤਰਾਂ 'ਚ ਹੀ ਪਾਣੀ ਪਿਆਲਣਾ ਵਾ।